ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਤੁਸੀਂ ਇਸ ਸਮੇਂ ਆਪਣੀ ਸਕਰੀਨ ਦੇ ਉੱਪਰ ਜਿਸ ਨੂੰ ਵੇਖ ਸਕਦੇ ਹੋ, ਉਸ ਦਾ ਨਾਮ ਹੈ ਡੀ ਟੈਕ ਅਤੇ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਇਸ ਨੇ ਸਿੱਧੂ ਮੂਸੇਵਾਲੇ ਦੇ EP ਦਾ ਨਵਾਂ ਗੀਤ ਟੇਕ ਨੋਟਿਸ ਲਗਾ ਕੇ ਆਪਣੀ ਇੱਕ ਰੀਲ ਸ਼ੇਅਰ ਕੀਤੀ ਹੈ ਅਤੇ ਸਿੱਧੂ ਮੂਸੇਵਾਲੇ ਬਾਈ ਨੂੰ ਡਿਸਕ੍ਰਿਪਸ਼ਨ ਦੇ ਵਿੱਚ ਹੈਪੀ ਬਰਥਡੇ ਵੀ ਕਿਹਾ ਹੈ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਡਰੇਕ ਦਾ ਬਹੁਤ ਚੰਗਾ ਦੋਸਤ ਹੈ ਅਤੇ ਸਿੱਧੂ ਮੂਸੇਵਾਲੇ ਅਤੇ ਡਰੇਕ ਦੀ ਜੇਕਰ ਕੋਈ ਕੋਲੈਬੋਰੇਸ਼ਨ ਆਵੇਗੀ ਤਾਂ ਉਸ ਦੇ ਵਿੱਚ ਇਸ ਦਾ ਬਹੁਤ ਵੱਡਾ ਹੱਥ ਹੋਵੇਗਾ, ਕਿਉਂਕਿ ਇਹ ਸਿੱਧੂ ਮੂਸੇਵਾਲੇ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਸੀ ਅਤੇ ਡਰੇਕ ਦੇ ਨਾਲ ਵੀ ਇਸ ਦੀ ਚੰਗੀ ਬਹਿਣੀ ਉੱਠਣੀ ਹੈ ਅਤੇ ਡਰੇਕ ਦਾ ਚੰਗਾ ਦੋਸਤ ਹੈ। ਤਾਂ ਦੋਸਤੋ, ਇਨ ਫਿਊਚਰ ਦੇ ਵਿੱਚ ਆਪਾਂ ਨੂੰ ਡਰੇਕ ਤੇ ਸਿੱਧੂ ਮੂਸੇਵਾਲੇ ਦੀ ਕੋਈ ਕੋਲੈਬੋਰੇਸ਼ਨ ਦੇਖਣ ਨੂੰ ਮਿਲੇ ਤਾਂ ਇਸ ਦਾ ਬਹੁਤ ਵੱਡਾ ਹੱਥ ਹੋਵੇਗਾ ਉਸ ਦੇ ਵਿੱਚ, ਜੋ ਕਿ ਅਸੀਂ ਚਾਹੁੰਦੇ ਹਾਂ ਕਿ ਇਨ ਫਿਊਚਰ ਦੇ ਵਿੱਚ ਸਿੱਧੂ ਮੂਸੇਵਾਲਾ ਅਤੇ ਡਰੇਕ ਦੀ ਕੋਈ ਨਾ ਕੋਈ ਕੋਲੈਬੋਰੇਸ਼ਨ ਜ਼ਰੂਰ ਹੋਵੇ, ਤਾਂ ਜੋ ਸਿੱਧੂ ਮੂਸੇਵਾਲੇ ਦਾ ਲੈਵਲ ਸਾਰੀ ਦੁਨੀਆ ਨੂੰ ਚੈੱਕ ਕਰਾਇਆ ਜਾ ਸਕੇ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ ਰੀਸੈਂਟਲੀ ਇੱਕ EP release ਹੋਈ ਹੈ, ਜਿਸ ਦਾ ਨਾਮ ਹੈ ਮੂਸ ਪ੍ਰਿੰਟ। ਤਾਂ ਦੋਸਤੋ, ਮੂਸ ਪ੍ਰਿੰਟ ਦੇ ਵਿੱਚ ਇੱਕ ਟੇਕ ਨੋਟਿਸ ਨਾਂ ਤੋਂ ਇੱਕ ਟਰੈਕ ਰਿਲੀਜ਼ ਹੋਇਆ ਸਿੱਧੂ ਮੂਸੇਵਾਲੇ ਦਾ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਆਪਣੇ ਫੇਕ ਫਰੈਂਡਸ ਨੂੰ ਡਿਸ ਕੀਤਾ ਹੈ ਅਤੇ ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਆਪਣੇ ਸਕੇ ਤੋਂ ਲੈ ਕੇ ਆਪਣੇ ਹੇਟਰਾਂ ਤੱਕ ਨੂੰ ਰਿਪਲਾਈ ਕੀਤਾ ਹੈ। ਅਤੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਸਿੱਧੂ ਮੂਸੇਵਾਲੇ ਦੀਆਂ ਦੋ ਲਾਈਨਾਂ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਸਿੱਧੂ ਮੂਸੇਵਾਲਾ ਆਖਦਾ ਹੈ ਕਿ ਇਹ ਬੰਦੇ ਸਰਪੰਚਾਂ ਦੀ ਟਰਾਲੀ ਵਰਗੇ ਨੇ, ਜਦੋਂ ਜਿਸ ਦਾ ਜੀ ਕਰਦਾ ਹੈ ਉਹ ਲੈ ਜਾਂਦਾ ਹੈ। ਤਾਂ ਦੋਸਤੋ, ਤੁਹਾਡੇ ਹਿਸਾਬ ਨਾਲ ਇਹ ਲਾਈਨਾਂ ਸਿੱਧੂ ਮੂਸੇਵਾਲੇ ਵੱਲੋਂ ਕਿਸ ਨੂੰ ਕਹੀਆਂ ਗਈਆਂ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤਾਂ ਦੋਸਤੋ, ਇਹ ਗੀਤ ਰਿਲੀਜ਼ ਹੋਣ ਤੋਂ ਬਾਅਦ ਕੁਝ ਫੈਨਾਂ ਦੇ ਵੱਲੋਂ ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ ਇੰਸਟਾਗ੍ਰਾਮ ਦੇ ਉੱਪਰ, ਜਿਸ ਦੇ ਵਿੱਚ ਪ੍ਰੇਮ ਢਿੱਲੋਂ ਦੇ ਦੋਸਤ ਅਰਸ਼ ਬੱਲ ਅਤੇ ਉਹਨਾਂ ਦੀ ਵਾਈਫ ਸ੍ਰਿਸ਼ਟੀ ਮਾਨ ਦੀਆਂ ਫੋਟੋਆਂ ਵਰਤੀਆਂ ਜਾ ਰਹੀਆਂ ਨੇ ਅਤੇ ਉਹਨਾਂ ਦੀਆਂ ਤਸਵੀਰਾਂ ਦੇ ਉੱਪਰ ਸਿੱਧੂ ਮੂਸੇਵਾਲੇ ਦੀ ਇਹ ਸਾਊਂਡ ਵਰਤੀ ਜਾ ਰਹੀ ਹੈ, ਜਿਸ ਵਿੱਚ ਸਿੱਧੂ ਮੂਸੇਵਾਲਾ ਆਖਦਾ ਹੈ, ਜਿਸ ਵਿੱਚ ਸਿੱਧੂ ਮੂਸੇਵਾਲਾ ਬਾਈ ਆਖ ਰਿਹਾ ਕਿ ਇਹ ਸਰਪੰਚਾਂ ਦੀ ਟਰਾਲੀ ਵਰਗੇ ਨੇ। ਦਰਅਸਲ ਫੈਨਜ਼ ਦੇ ਵੱਲੋਂ ਇਹ ਸ਼ੋਅ ਕੀਤਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਨੇ ਇਹ ਗੱਲਾਂ ਸ੍ਰਿਸ਼ਟੀ ਮਾਨ ਨੂੰ ਕਹੀਆਂ ਨੇ। ਤਾਂ ਦੋਸਤੋ, ਇਸ ਗੱਲ ਦੀ ਤੁਹਾਨੂੰ ਸੱਚਾਈ ਦੱਸ ਦਿੰਦੇ ਆ ਕਿ ਸਿੱਧੂ ਮੂਸੇਵਾਲੇ ਨੇ ਕਦੇ ਵੀ ਆਪਣੇ ਗਾਣੇ ਦੇ ਵਿੱਚ ਕਿਸੇ ਔਰਤ ਨੂੰ ਡਿਸ ਨਹੀਂ ਕੀਤਾ ਅਤੇ ਨਾ ਹੀ ਕਿਸੇ ਔਰਤ ਦੇ ਉੱਤੇ ਕੋਈ ਟਿੱਪਣੀ ਕੀਤੀ ਹੈ। ਅਤੇ ਦੋਸਤੋ, ਅਸਲ ਵਿੱਚ ਇਹ ਗੱਲ ਸਿੱਧੂ ਮੂਸੇਵਾਲੇ ਨੇ ਪ੍ਰੇਮ ਢਿੱਲੋਂ ਵਰਗਿਆਂ ਨੂੰ ਕਿਹਾ ਕਿ ਇਹ ਲੋਕ ਸਰਪੰਚਾਂ ਦੀ ਟਰਾਲੀ ਵਰਗੇ ਨੇ, ਜਦੋਂ ਵੀ ਜੀ ਕਰਦਾ ਹੈ ਜਿਸ ਦੇ ਨਾਲ ਖੜ ਜਾਂਦੇ ਨੇ। ਤਾਂ ਦੋਸਤੋ, ਅਸਲ ਵਿੱਚ ਆਪਣੇ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਵੱਲੋਂ ਇਹ ਗੱਲ ਪ੍ਰੇਮ ਢਿੱਲੋਂ ਨੂੰ ਕਹੀ ਗਈ ਹੈ ਅਤੇ ਕੁਝ ਪੇਜਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਨੇ ਇਹ ਗੱਲ ਸ੍ਰਿਸ਼ਟੀ ਮਾਨ ਨੂੰ ਕਹੀ ਹੈ। ਦੋਸਤੋ, ਸਿੱਧੂ ਮੂਸੇਵਾਲੇ ਨੇ ਆਪਣੇ ਗੀਤਾਂ ਦੇ ਵਿੱਚ ਔਰਤ ਨੂੰ ਕਦੇ ਵੀ ਮਾੜਾ ਨਹੀਂ ਕਿਹਾ। ਤਾਂ ਦੋਸਤੋ, ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਉੱਤੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।